ਹੱਥ ਦੀ ਉਹ ਆ।
ਆਹ
ਹਾਂ, ਹੱਥ ਨਾਲ ਮਤਲਬ ਬੁਣਿਆ ਹੋਇਆ।
ਹੱਥ ਨਾਲ ਬਣਿਆ ਹੋਇਆ।
ਹੂੰ ਹੂੰ।
ਵਾਹ ਜੀ, ਐਵੇਂ ਦਾ ਸਾਰਾ ਕੁਝ ਇਹ Exhibition ਦੇ ਵਿੱਚ ਤੁਹਾਨੂੰ ਮਿਲ ਜੂਗਾ। ਲਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਆ ਸ਼ਹਿਰ ਸਾਹਨੇਵਾਲ। ਇੱਥੇ ਇੱਕ ਬਹੁਤ ਵੱਡਾ Exhibition ਲੱਗਿਆ ਹੋਇਆ, ਫੈਸ਼ਨ Exhibition. ਇਹ ਸਾਰਾ ਆਪਾਂ Exhibition ਦਿਖਾਉਂਦੇ ਆ। ਇਹ ਜਿਹੜਾ Exhibition ਆ 14, 15, 16 ਤੇ 17 ਮਈ ਦਾ, 4 ਦਿਨ ਇਹ Exhibition ਚੱਲਣਾ। ਸਾਰਾ Exhibition ਆਪਾਂ ਦਿਖਾਉਂਦੇ ਆ, ਫੈਸ਼ਨ ਦੇ ਰਿਲੇਟਡ Exhibition ਆ। ਬਾਕੀ ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਤੇ ਇਹ ਹੈਗਾ Exhibition Ludhiana Exhibition ਸੈਂਟਰ ਦੇ ਵਿੱਚ। ਇਹ ਸਾਹਨੇਵਾਲ ਤੋਂ ਜਦੋਂ ਲੁਧਿਆਣੇ ਨੂੰ ਜਾਂਦੇ ਆ, ਵੱਡਾ ਹਾਈਵੇ ਆ ਜਿਹੜਾ ਖੰਨੇ ਤੋਂ ਲੁਧਿਆਣੇ ਵਾਲਾ, ਉਹਦੇ ਉੱਪਰ ਹੈ ਲੁਧਿਆਣਾ Exhibition ਸੈਂਟਰ। ਤੇ ਆ ਇੱਥੇ ਬੋਰਡ ਵੀ ਲੱਗਿਆ ਹੋਇਆ ਇਹ Exhibition ਦਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕਨੈਕਟਸ ਐਂਡ ਵੀਅਰਸ ਇਹ Exhibition ਆ। ਬਾਕੀ ਉਧਰ ਹਾਲ ਬਣੇ ਹੋਏ ਨੇ, ਇਹਨਾਂ ਦੇ ਵਿੱਚ ਇਹ Exhibition ਲੱਗਿਆ ਹੋਇਆ। ਕਾਫੀ ਵੱਡਾ Exhibition ਆ ਇਹ। ਚੱਲਦੇ ਹਾਂ ਆਪਾਂ, ਐਂਟਰੀ ਕਰਦੇ ਹਾਂ, ਸਾਰਾ Exhibition ਜਿਹੜਾ ਦੇਖਦੇ ਆਂਗੇ। ਤੇ ਚੱਲਦੇ ਹਾਂ ਆਪਾਂ Exhibition ਦੇ ਅੰਦਰ। ਇੱਥੋਂ ਪਹਿਲਾਂ ਰਜਿਸਟ੍ਰੇਸ਼ਨ ਕਰਵਾਉਣੀ ਪਊ। ਆਹ ਰਜਿਸਟ੍ਰੇਸ਼ਨ ਡੈਸਕ ਬਣਿਆ ਹੋਇਆ ਇੱਥੇ, ਇੱਥੋਂ ਆ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਇਹਦੀ ਜਿਹੜੀ ਐਂਟਰੀ ਆ ਬਿਲਕੁਲ ਫ੍ਰੀ ਆ ਤੇ ਕੋਈ ਚਾਰਜਸ ਨਹੀਂ ਹੈਗੇ। ਆ ਇੱਥੇ ਐਂਟਰੀ ਡੈਸਕ ਬਣਿਆ ਹੋਇਆ, ਆਪਦਾ ਨਾਮ ਵਗੈਰਾ ਭਰ ਕੇ ਹਨਾ ਸਾਰਾ। ਆ ਜਿਵੇਂ ਸਕੈਨਰ ਲੱਗਿਆ ਹੋਇਆ ਤੇ ਸਕੈਨ ਕਰਕੇ, ਲਓ ਜੀ, ਇਹਨੂੰ ਸਕੈਨ ਕਰਵਾ ਕੇ ਇੱਥੇ ਤੁਸੀਂ ਐਂਟਰੀ ਕਰ ਸਕਦੇ ਹੋ। ਫਿਰ ਇੱਥੋਂ ਇੱਕ ਕਾਰਡ ਮਿਲ ਜੂ, ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਐਂਟਰੀ ਜਿਹੜੀ ਕਰ ਲਈ, ਰਜਿਸਟ੍ਰੇਸ਼ਨ ਆਪਦੀ ਕਰ ਲਈ। ਅਸੀਂ ਰਜਿਸਟ੍ਰੇਸ਼ਨ ਕਰਵਾਤੀ, ਐਵੇਂ ਦਾ ਇਹ ਕਾਰਡ ਬਣਿਆ ਆ, ਨਾਮ ਲਿਖਿਆ ਗਿਆ ਉੱਪਰ, ਤੇ ਇਹ ਕਾਰਡ ਨਾਲ ਆਪਾਂ ਨੂੰ ਅੰਦਰ ਐਂਟਰੀ ਮਿਲ ਜੂ। ਤੇ ਇੱਕ ਆਹ ਮਿਲੇ ਨੇ, ਆਹ ਬੈਗ ਮਿਲੇ ਨੇ, ਇਹਦੇ ਵਿੱਚ ਵੀ ਹੈਗਾ ਬਾਈ ਅਮਰਤ ਕੁਛ?
ਹਾਂ,
ਹਾਂ ਹੈਗਾ ਵਿੱਚ ਇਹਦੇ, ਦੇਖੀ ਇਹ ਇੱਕ ਪੈਨ ਹਨਾ।
ਪਤਾ ਕਾਪੀ ਪੈਨ। ਹੂੰ।
ਲਓ ਜੀ, ਆਹ ਕਾਪੀ ਮਿਲੀ ਆ, ਦੋ ਮਿਲੇ ਨੇ, ਇੱਕ ਅਮਰਤ ਨੂੰ ਮਿਲਿਆ, ਇੱਕ ਮੈਨੂੰ ਮਿਲਿਆ। ਚੱਲੀਏ ਬਾਈ ਫਿਰ। ਹਾਂ, ਬਾਕੀ ਅੰਦਰ ਐਂਟਰੀ ਕਰਦੇ ਆ। ਆਹ ਹੈਗਾ ਹਾਲ ਨੰਬਰ 1। ਆਪਾਂ ਐਂਟਰੀ ਕਰਨ ਲੱਗੇ ਆ Exhibition ਦੇ ਵਿੱਚ, ਹਾਲ ਨੰਬਰ A ਦੇ ਵਿੱਚ। ਦੋ ਹਾਲ ਨੇ ਬਾਈ ਅਮਰਤ ਉਰੇ ਹਨਾ।
ਹਾਂ, ਦੋ ਨੇ।
ਤੇ ਚੱਲਦੇ ਆ ਆਪਾਂ Exhibition ਦੇਖਦੇ ਆ ਜਾ ਕੇ ਇਹ। ਬਾਕੀ ਐਵੇਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ।
ਆ ਇੱਧਰ ਜਿਵੇਂ।
ਕਾਫੀ ਸਾਰੇ ਬ੍ਰਾਂਡ ਨੇ ਬਾਈ ਅਮਰਤ ਉਰੇ ਹਨਾ।
ਹੂੰ, ਬਹੁਤ ਵਾਧੂ।
ਹਾਂ, ਬਹੁਤ ਸਾਰੇ ਬ੍ਰਾਂਡ ਇਹ Exhibition ਦੇ ਵਿੱਚ ਆਏ ਹੋਏ ਨੇ। ਇਹ ਸਾਰਾ ਜਿਹੜਾ ਮੇਲਾ ਫੈਸ਼ਨ ਦੇ ਨਾਲ ਰਿਲੇਟਡ ਹੈ, ਕੱਪੜਿਆਂ ਦੇ ਨਾਲ ਰਿਲੇਟਡ ਹੈ ਮੇਲਾ ਇਹ।
ਆ ਇੱਧਰ ਵੀ ਜਿਵੇਂ ਲੌਂਗ ਕੋਟ ਹੋ ਗਏ ਜਿਵੇਂ।
ਆ ਤੁਸੀਂ ਦੇਖ ਸਕਦੇ ਹੋ ਇੱਥੇ ਆ ਜਿਵੇਂ ਲੌਂਗ ਕੋਟ ਵਗੈਰਾ ਲਾਏ ਹੋਏ ਨੇ ਹਨਾ।
ਹੂੰ।
ਹਰੇਕ ਤਰੀਕੇ ਦਾ ਮਤਲਬ ਇੱਥੇ ਕੱਪੜਾ। ਕਿੰਨੇ ਖਨੀ 80 ਤੋਂ ਪਲੱਸ ਬ੍ਰਾਂਡ ਨੇ ਹਨਾ ਬਾਈ।
ਹਾਂ, 80 ਪਲੱਸ ਬ੍ਰਾਂਡ।
ਹਾਂ, 80 ਤੋਂ ਪਲੱਸ ਬ੍ਰਾਂਡ ਨੇ ਇੱਥੇ।
ਬਾਕੀ ਆ ਸਾਰੇ ਮਤਲਬ ਬ੍ਰਾਂਡਾਂ ਦੀ ਦੁਕਾਨਾਂ ਨਾਲੇ ਨਾਲੇ ਜਿਵੇਂ ਆ ਸਾਰੀ।
ਹਾਂ, ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਲਾਏ ਹੋਏ ਨੇ ਜਿਵੇਂ ਹਨਾ।
ਹਾਂ।
ਇਸੇ ਤਰ੍ਹਾਂ ਅਲੱਗ-ਅਲੱਗ ਬ੍ਰਾਂਡ ਵਾਲਿਆਂ ਨੇ ਆਪਦੀਆਂ ਇੱਥੇ ਸਟਾਲਾਂ ਜਿਹੜੀਆਂ ਲਾਈਆਂ ਹੋਈਆਂ ਨੇ, ਬੋਰਡ ਆਪਦੇ ਲਾਏ ਹੋਏ ਨੇ, ਦੇਖ ਸਕਦੇ ਹੋ।
ਹੂੰ ਹੂੰ ਜਿਵੇਂ ਆਹ ਆ ਗਿਆ, ਆਹ ਵੀ ਬ੍ਰਾਂਡ ਆ ਗਿਆ।
ਅੱਜ ਦੂਸਰਾ ਦਿਨ ਆ ਨਾ ਬਾਈ Exhibition ਦਾ?
ਅੱਜ ਦੂਜਾ ਦਿਨ, ਹਾਂ, ਅੱਜ ਦੂਜਾ ਦਿਨ।
ਹਾਂ, ਅੱਜ ਦੂਸਰਾ ਦਿਨ Exhibition ਦਾ।
ਹੂੰ।
ਬਾਕੀ 17 ਤੱਕ ਆ ਇਹ Exhibition, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ। ਬਹੁਤ ਵੱਡੇ ਵੱਡੇ ਬ੍ਰਾਂਡ ਆਏ ਹੋਏ ਨੇ ਇੱਥੇ, ਕਾਫੀ ਸਾਰਾ ਕੱਪੜਾ, ਸਾਰਿਆਂ ਨੇ ਆਪਣੀਆਂ ਸਟਾਲਾਂ, ਹਾਂ, number wise ਆਪਦੇ ਬ੍ਰਾਂਡ ਦੇ ਨਾਮ ਲਿਖੇ ਹੋਏ ਨੇ।
ਜਿਵੇਂ ਆਹ ਨੰਬਰ ਲਾ ਲਿਖੇ ਨੇ A5, A6, A7, ਬ੍ਰਾਂਡ ਦੇ ਹਿਸਾਬ ਨਾਲ। ਹਾਂ
ਲਓ ਜੀ, ਛੋਟਿਆਂ ਵਾਲੇ ਕੱਪੜੇ ਹਨਾ, ਵੱਡਿਆਂ ਵਾਲੇ ਕੱਪੜੇ ਸਾਰੇ ਆਉਂਦੇ ਮਤਲਬ ਇੱਥੇ Exhibition ਦੇ ਵਿੱਚ ਹੈਗੇ ਨੇ।
ਹਾਂ, ਬਾਕੀ ਤੁਸੀਂ ਵਿਜ਼ਿਟ ਕਰੋ ਆ ਕੇ, ਤੁਹਾਨੂੰ ਹਰ ਇੱਕ ਤਰ੍ਹਾਂ ਦੀ ਮਤਲਬ ਇੱਥੇ ਕੱਪੜੇ ਦੀ ਕੁਆਲਿਟੀ ਮਿਲ ਜੂਗੀ।
ਹਾਂ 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 ਹਾਂ।
ਜਿਵੇਂ ਆਹ ਇੱਧਰ ਦੇਖੋ, A08 ਹੋ ਗਈ।
ਬਾਕੀ ਆਹ ਬਾਹਰ ਇਹਨਾਂ ਨੇ ਆਪਦੇ ਮਤਲਬ ਉਹ ਕੀਤੇ ਦੱਸਿਆ ਹੋਇਆ ਕਿ ਕੀ ਬ੍ਰਾਂਡ ਆ ਸਾਡਾ, ਨਾਮ ਦੱਸਿਆ ਹੋਇਆ ਬ੍ਰਾਂਡ ਦਾ, ਤੇ ਬਾਕੀ ਆਪਦੇ ਆਰਟੀਕਲ ਸ਼ੋਅ ਕੀਤੇ ਹੋਏ ਨੇ ਹਨਾ, ਵੀ ਕਿਵੇਂ ਕਿਵੇਂ ਦੇ ਸਾਡੇ ਲਵੇ ਕੱਪੜੇ ਨੇ, ਉਹ ਸਾਰਾ ਕੁਛ।
ਹਾਂ ਹਾਂ।
ਬਾਕੀ ਇੱਥੇ ਸਟਾਲਾਂ ਦੇ ਅੰਦਰ ਜਾ ਕੇ ਤੁਸੀਂ ਦੇਖ ਸਕਦੇ ਹੋ, ਐਵੇਂ ਦੀਆਂ ਸਾਰੀਆਂ ਸਟਾਲਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਆ ਬ੍ਰਾਂਡ ਦੇ ਨਾਮ ਉੱਪਰ ਲਿਖੇ ਹੋਏ ਨੇ।
ਕੱਪੜਾ ਯਾਨੀ ਬਹੁਤ, ਯਾਨੀ ਸਿਆਲੂ ਕੱਪੜਾ ਜ਼ਿਆਦਾ ਲੱਗਦਾ ਨਾ।
ਹਾਂ, ਸਿਆਲ ਵਾਲਾ ਜ਼ਿਆਦਾ ਕੱਪੜਾ, ਐਵੇਂ ਦੀਆਂ ਸਾਰੀਆਂ ਸਟਾਲਾਂ ਨੇਗੀਆਂ ਜਿਹੜੀਆਂ ਇੱਥੇ। ਤੇ ਦੋ ਹਾਲ ਨੇ ਇਹ ਕਾਫੀ ਵੱਡੇ ਵੱਡੇ। ਅਸੀਂ ਆਏ ਹੋਏ ਸੀਗੇ ਇੱਧਰ ਸਾਹਮਣੇ ਵਾਲੇ, ਕਿ ਚਲੋ Exhibition ਵੀ ਦਿਖਾ ਦਈਏ ਕਿ ਨਹੀਂ ਬਾਈ?
ਹਾਂ, ਸਹੀ ਗੱਲ।
ਹਾਂ
ਬਾਕੀ ਆ ਤਾਂ ਆਪਾਂ ਉੱਥੇ ਹੀ ਆ ਗਏ ਨਾ ਅੱਗੇ ਗਏ ਤੁਰੇ, ਹੁਣ ਅਗਲੇ ਵਾਲੇ ਪਾਸੇ ਚੱਲਦੇ ਆਪਾਂ।
ਹਾਂ, ਬਸ ਅਗਲੇ ਵਾਲੇ ਪਾਸੇ ਆ ਗਏ। ਤੇ ਇਹ ਸਾਰਾ ਹਾਲ ਨੰਬਰ A ਆ, ਤੇ ਇਹ ਤੋਂ ਬਾਅਦ ਆਪਾਂ ਦੂਜੇ 'ਚ ਚੱਲੀਏ ਹੁਣ।
ਹਾਂ, ਉਹ ਚੱਲਦੇ ਆ।
ਹਾਂ, ਹਾਲ ਨੰਬਰ B 'ਚ ਚੱਲਾਂਗੇ ਹੁਣ ਆਪਾਂ।
ਆਹ ਬਾਈ ਕਹਿੰਦਾ ਦਿਲੋਂ ਚੁਣਿਆ, ਹੱਥਾਂ ਨਾਲ ਬੁਣਿਆ। ਇਹ ਹੱਥਾਂ ਨਾਲ ਬੁਣਿਆ ਹੋਇਆ ਬਾਈ।
ਅੱਛਾ, ਦਿਲੋਂ ਚੁਣਿਆ ਹੱਥਾਂ ਨਾਲ ਬਣਿਆ, ਆ ਬਾਈ ਨੇ ਲਿਖ ਕੇ ਲਾਇਆ ਹੋਇਆ, ਦੇਖ ਸਕਦੇ ਹੋ ਤੁਸੀਂ।
ਆਹ ਦਿਖਾ ਮਾੜਾ ਜਿਹਾ। ਹਾਂ, ਆਹ ਚੀਜ਼ ਇਹ ਹੱਥਾਂ ਨਾਲ ਮਤਲਬ ਹੱਥ ਦੀ ਉਹ ਆ।
ਆਹ ਆਹ
ਹਾਂ, ਹੱਥ ਨਾਲ ਮਤਲਬ ਬੁਣਿਆ ਹੋਇਆ।
ਹੱਥ ਨਾਲ ਬਣਿਆ ਹੋਇਆ, ਵਾਹ ਜੀ। ਐਵੇਂ ਦਾ ਸਾਰਾ ਕੁਛ ਇਹ Exhibition ਦੇ ਵਿੱਚ ਤੁਹਾਨੂੰ ਮਿਲ ਜੂਗਾ। ਲਓ ਜੀ, ਚੱਲਦੇ ਹਾਂ ਹੁਣ ਆਪਾਂ ਅਗਲੇ ਵਾਲੇ ਪਾਸੇ, ਹਾਲ ਨੰਬਰ B ਦੇ ਵਿੱਚ। ਇਹ ਦੋਨੋਂ ਹਾਲ ਨੇੜੇ ਨੇੜੇ ਨੇ, ਹਾਲ ਨੰਬਰ A ਤੇ B। ਆਹ ਆਪਾਂ ਉੱਥੇ ਹੀ ਆ ਗਏ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਹੈ। ਇਹਦਾ ਰਜਿਸਟ੍ਰੇਸ਼ਨ ਡੈਸਕ ਆ ਗਿਆ, ਤੇ ਇਹਦੇ ਨਾਲ ਇਹ ਹਾਲ ਨੰਬਰ B ਦੇ ਵਿੱਚ ਜਿਹੜਾ ਰਸਤਾ ਜਾਂਦਾ। ਇਹ Exhibition ਗਰਾਊਂਡ ਦੇ ਵਿੱਚ ਕਾਫੀ ਵੱਡੇ ਵੱਡੇ Exhibition ਲੱਗਦੇ ਨੇ। ਪਹਿਲਾਂ ਵੀ ਆਪਾਂ ਤਿੰਨ ਚਾਰ ਦਿਖਾਏ ਨੇ ਹਨਾ ਬਾਈ?
ਹਾਂ ਹਾਂ,
ਹਾਂ, ਪਹਿਲਾਂ ਵੀ ਤਿੰਨ ਚਾਰ ਆਪਾਂ ਦਿਖਾਏ ਨੇ। ਬਾਕੀ ਡੈਕੋਰੇਸ਼ਨ ਕਾਫੀ ਕੀਤੀ ਹੋਈ ਹੈ ਇਹਨਾਂ ਨੇ, ਉਰੇ ਦੇਖ ਸਕਦੇ ਹੋ। ਲਓ ਜੀ, ਆਹ ਆ ਗਿਆ ਹਾਲ ਨੰਬਰ B ਹੈ ਨਾ।
ਵੀ
ਹਾਲ ਨੰਬਰ B ਦੇ ਵਿੱਚ ਐਂਟਰੀ ਆਪਾਂ ਕਰ
ਇਹ ਵੀ ਉਹ ਇਹ ਹਾਲ 'ਚ ਵੀ ਉੱਦਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ।
ਕਿਵੇਂ?
ਇਹ ਜੀ ਉੱਦਾਂ ਹੀ ਨੇ ਸਾਰੀਆਂ
ਹਾਂ
ਸਟਾਲਾਂ ਜੀ ਵੀ ਉੱਦਾਂ ਹੀ ਲੱਗੀਆਂ ਹੋਈਆਂ ਨੇ, ਜਿਵੇਂ ਉਹਦੇ ਨਾਲ ਇਹ ਇੱਕ 'ਚ ਲੱਗੀਆਂ ਹੋਈਆਂ।
ਹਾਂ ਹਾਂ ਹਾਂ। ਤੇ ਇਹ ਦੇਖਦੇ ਹਾਂ ਆਪਾਂ ਜਾ ਕੇ ਹੁਣ ਹਾਲ ਨੰਬਰ B, ਤੇ ਇਹਦੇ 'ਚ ਵੀ ਉਸੇ ਤਰ੍ਹਾਂ ਬ੍ਰਾਂਡ ਲਿਖੇ ਹੋਏ ਨੇ,
ਇੱਥੇ ਵੀ ਆਦੇ ਇੱਥੇ ਲਿਖਿਆ B02, B02, B3, ਮਤਲਬ B ਵਾਲੀਆਂ ਆ ਗਈਆਂ ਇੱਥੇ।
ਹਾਂ, ਨੰਬਰ ਲਾਏ ਹੋਏ ਨੇ ਸਾਰੇ।
ਹਾਂ, ਨੰਬਰ ਲਾਏ ਹੋਏ ਨੇ।
ਬਾਕੀ ਕੁੜਤੇ ਵਗੈਰਾ ਹੋ ਗਏ, ਜਿਵੇਂ ਸਾੜੀਆਂ ਹੋ ਗਈਆਂ, ਠੀਕ ਆ।
ਹਾਂ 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 ਹਾਂ
ਬਾਕੀ ਆਹ ਬੱਚੇ ਵਾਲੇ ਕੱਪੜੇ ਆ ਗਏ ਇੱਧਰ ਜਿਵੇਂ।
ਛੋਟੇ ਬੱਚਿਆਂ ਵਾਲੇ ਕੱਪੜੇ ਆ ਗਏ।
ਹਾਂ,
ਹਾਂ, ਤੁਸੀਂ ਸਟਾਲਾਂ ਦੇ ਅੰਦਰ ਜਾ ਕੇ ਆਪਦਾ ਸਾਰਾ ਦੇਖ ਸਕਦੇ ਹੋ।
ਬਾਕੀ ਆ ਐਵੇਂ ਸਪੋਰਟਿੰਗ ਸ਼ਰਟ ਆ ਗਈਆਂ।
ਆਪਣਾ ਮੇਨ ਐਵੇਂ ਹੁੰਦਾ ਵੀ ਵੀਡੀਓ ਦੇ ਵਿੱਚ ਆਪਾਂ ਵੀ ਦੱਸ ਦਈਏ ਵੀ ਇੱਥੇ ਆਹ ਚੀਜ਼ ਲੱਗੀ ਹੋਈ ਆ।
ਹਾਂ, ਦੱਸ ਦੀ ਵੀ ਇੱਥੇ ਵੀ ਆਹ ਚੀਜ਼ ਲੱਗੀ ਹੈ, ਤੁਸੀਂ ਆ ਜਾਓ ਭਾਈ, ਕਿਉਂਕਿ ਅਸਲ 'ਚ ਨਾ ਚੀਜ਼ ਆ ਕੇ ਪਤਾ ਲੱਗਣੀ ਆ।
ਹਾਂ, ਆ ਕੇ ਪਤਾ ਲੱਗਣੀ ਆ। ਹਾਂ ਹਾਂ, ਕਾਫੀ ਸਾਰੇ ਬ੍ਰਾਂਡ ਨੇ ਨਾ, ਬਹੁਤ ਨਾਮ ਨੇ ਬ੍ਰਾਂਡ ਦੇ,
ਹਾਂ, ਵੀ ਕਿਵੇਂ ਦਾ ਕੱਪੜਾ, ਕਿਵੇਂ ਦਾ ਹਨਾ ਉਹ ਆ ਸਾਰਾ ਕੁਝ ਵੀ ਤੁਸੀਂ। ਹਾਂ, ਤੁਸੀਂ ਆਓ, ਆ ਕੇ ਦੇਖੋ।
ਇੰਨੇ ਨਾਮ ਨੇ ਪੜ੍ਹੇ ਵੀ ਨਹੀਂ ਜਾਂਦੇ ਕਿ ਨਹੀਂ। ਹਾਂ, ਆਦੇ ਐਂ ਸਟਾਲਾਂ ਸਾਰੀਆਂ ਲੱਗੀਆਂ ਹੋਈਆਂ ਨੇ ਇੱਥੇ, ਦੇਖ ਸਕਦੇ ਹੋ ਜਿਵੇਂ ਤੁਸੀਂ।
ਹਾਂ, ਸਹੀ ਗੱਲ ਆ। ਜਿਵੇਂ ਲੌਂਗ ਕੋਟ ਬਹੁਤ ਨੇ, coat pant, long coat ਬਹੁਤ ਜ਼ਿਆਦੇ ਨੇ।
ਲਓ ਜੀ, long coat, coat pant ਵਗੈਰਾ ਹਨਾ, ਐਵੇਂ ਦਾ ਸਾਰਾ ਕੁਝ ਹੈਗਾ ਇੱਥੇ।
ਹਾਂ
ਬਾਕੀ ਆ ਬੈਗ ਆਪਾਂ ਦਿਖਾਏ ਸੀਗੇ ਤੁਹਾਨੂੰ ਐਂਟਰੀ ਵੇਲੇ, ਆਹ ਮਿਲਦੇ ਨੇ, ਆਹ ਮਿਲਦੇ ਨੇ ਐਂਟਰੀ ਵੇਲੇ।
ਹਾਂ, ਬਾਕੀ ਆਹ ਦਿਖਾ ਦੇ ਇੱਧਰ, ਆਹ ਦਿਖਾ ਦੇ ਇੱਧਰ।
ਹਾਂ, ਐਵੇਂ ਦੇ ਕੱਪੜੇ ਜਿਵੇਂ ਆਹ ਲਾਏ ਹੋਏ ਨੇ ਹਨਾ, ਐਵੇਂ ਸਾਰੇ ਕੱਪੜੇ ਇੱਥੇ ਲਾਏ ਹੋਏ ਨੇ ਅਲੱਗ-ਅਲੱਗ।
ਬਾਕੀ ਆ ਬਾਹਰ ਵੀ ਲਾਏ ਹੋਏ ਨੇ ਇਹਨਾਂ ਨੇ,
ਲਓ ਜੀ,
ਜਿਵੇਂ ਕੁੜਤੇ ਵਗੈਰਾ ਬਾਈ ਨੂੰ।
ਹਾਂ, ਅੰਦਰ ਕਾਫੀ ਕੁਛ ਆ ਕੱਪੜੇ, ਮਤਲਬ ਬਹੁਤ ਵਧੀਆ ਵਧੀਆ ਤਰੀਕੇ ਦੇ ਨੇ, ਮੁੰਡਿਆਂ ਵਾਲੇ, ਕੁੜੀਆਂ ਵਾਲੇ, ਸਾਰਿਆਂ ਵਾਲੇ ਕੱਪੜਿਆਂ ਦੀ Exhibition ਆ ਇਹ।
ਹਾਂ। ਹੂੰ।
ਆਪਾਂ ਆ ਗਏ Exhibition ਤੋਂ ਬਾਹਰ। ਆਹ ਸਾਰਾ ਬਾਹਰਲਾ ਪਾਸਾ Exhibition ਦਾ, ਇਸ ਤਰ੍ਹਾਂ ਦੇ ਸਾਰੇ ਹਾਲ ਬਣਾਏ ਹੋਏ ਨੇ। ਆਹ ਇੱਧਰ ਵੀ ਹਾਲ ਦੇਖ ਸਕਦੇ ਹੋ, ਆਹ ਹਾਲ ਵੀ ਆ ਗਿਆ ਹਨਾ, ਇਹਦੀ ਵੀ ਜਿਹੜੀ ਡੈਕੋਰੇਸ਼ਨ ਆ ਉਹ ਕੀਤੀ ਹੋਈ ਆ। ਲਓ ਜੀ, ਇਸ ਤਰ੍ਹਾਂ ਦੇ ਹਾਲ ਇੱਥੇ ਬਣਾਏ ਹੋਏ ਨੇ। ਬਾਕੀ ਉਧਰ ਫੂਡ ਕੋਰਟ ਬਣਿਆ ਹੋਇਆ, ਫੂਡ ਕੋਰਟ ਵੀ ਆਪਾਂ ਜਾ ਕੇ ਦੇਖਦੇ ਹਾਂ। ਇਹ ਕਾਫੀ ਖੁੱਲ੍ਹਾ ਗਰਾਊਂਡ ਹੈ, ਕਾਫੀ ਵੱਡਾ ਗਰਾਊਂਡ ਹੈ ਜਿੱਥੇ Exhibition ਲੱਗਦੇ ਨੇ। ਇੱਥੇ ਹੋਰ ਵੀ ਕਾਫੀ ਸਾਰੇ Exhibition ਲੱਗਦੇ ਹੁੰਦੇ ਨੇ ਪਹਿਲਾਂ ਵੀ। ਬਾਕੀ ਆ ਸਾਹਮਣੇ ਉਹੀ ਰਜਿਸਟ੍ਰੇਸ਼ਨ ਵਾਲਾ ਆ ਗਿਆ ਜਿੱਥੇ ਆਪਾਂ ਰਜਿਸਟ੍ਰੇਸ਼ਨ ਕਰਵਾਈ ਸੀਗੀ। ਤੇ ਆਹ ਫੂਡ ਕੋਰਟ ਆ ਗਿਆ ਹਨਾ, ਆਹ ਫੂਡ ਕੋਰਟ ਆ, ਇੱਥੇ ਖਾਣ ਪੀਣ ਵਾਲਾ ਹੋਊਗਾ ਸਾਰਾ ਬੈਠ ਕੇ। ਇਹ ਦੇਖਦੇ ਆਪਾਂ ਜਾ ਕੇ ਅੰਦਰੋਂ। ਆਹ ਬਣਿਆ ਹੋਇਆ Exhibition ਦੇ ਵਿੱਚ ਫੂਡ ਕੋਰਟ, ਤੇ ਇੱਥੇ ਸਾਰਾ ਖਾਣ ਪੀਣ ਵਾਲਾ, ਸਾਹਮਣੇ ਕੁਝ ਕੌਫੀ ਵਗੈਰਾ ਵਾਲਾ ਹਨਾ, ਕੈਫੇਟੇਰੀਆ ਵਾਲਾ ਬਣਿਆ ਹੋਇਆ। ਆ ਪਾਣੀ ਦੀਆਂ ਬੋਤਲਾਂ ਲੈਤੀਆਂ ਨੇ ਇੱਥੋਂ ਆਪਾਂ। ਬਾਕੀ ਆ ਸਾਰਾ ਆਪਾਂ ਬਾਹਰੋਂ ਤੁਹਾਨੂੰ ਦਿਖਾਈ ਦਿੱਤਾ Exhibition, ਆਪਾਂ ਡੇਟ ਵਗੈਰਾ ਤਰੀਕਾਂ ਸਾਰਾ ਕੁਝ ਤੁਹਾਨੂੰ ਦੱਸਤਾ ਹਨਾ ਵੀ ਕਿੰਨੇ ਤੱਕ ਇਹ ਸਾਰਾ Exhibition ਲੱਗਣਾ। ਬਾਕੀ ਆਹ ਹਾਲ ਇਹ ਆ ਗਿਆ ਜਿਹੜਾ ਆਪਾਂ ਵਿੱਚੋਂ ਦੇਖ ਕੇ ਆਏ ਆ। ਇਸ ਤਰ੍ਹਾਂ ਬਾਹਰੋਂ ਇਹਦੀ ਡੈਕੋਰੇਸ਼ਨ ਜਿਹੜੀ ਕੀਤੀ ਹੋਈ ਆ। ਲਓ ਜੀ, ਤੇ ਉਧਰ ਸਾਹਮਣੇ ਵਾਲੇ ਪਾਸੇ ਪਾਰਕਿੰਗ ਆ ਗਈ। ਤੇ ਚੱਲਦੇ ਆਪਾਂ ਇੱਥੋਂ ਹੁਣ ਵਾਪਸ।
ਬਾਕੀ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਇੱਥੇ ਜਿਹੜਾ Exhibition ਲੱਗਿਆ ਹੋਇਆ ਹੈ ਸਾਹਨੇਵਾਲ ਲੁਧਿਆਣਾ Exhibition ਗਰਾਊਂਡ ਦੇ ਵਿੱਚ। ਆਪਾਂ ਦੁਬਾਰਾ ਫੇਰ ਦੱਸ ਦਿੰਨੇ ਆ, ਇਹ ਜਿਹੜਾ ਵੱਡਾ ਹਾਈਵੇ ਆ ਮੇਨ ਹਨਾ, ਆਪਣਾ ਦਿੱਲੀ ਤੋਂ ਅੰਮ੍ਰਿਤਸਰ ਵਾਲਾ, ਜਿਹੜਾ ਆਪਾਂ ਲੁਧਿਆਣੇ ਨੂੰ ਜਾਂਦੇ ਆ, ਖੰਨੇ ਤੋਂ ਲੁਧਿਆਣੇ ਨੂੰ, ਉੱਥੇ ਹੀ ਇਹ Exhibition ਸੈਂਟਰ ਜਿਹੜਾ ਹੈਗਾ। ਬਾਕੀ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਆਪਾਂ ਇਹ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।